ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਤੇ ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਕਾਂ ਤੇ ਸੱਪ ਦੀ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਦੂਰ ਪਿੰਡ ਦੇ ਨੇੜੇ ਇੱਕ ਵੱਡੇ ਬੋਹੜ ਦੇ ਦਰਖਤ ਤੇ ਇੱਕ ਕਾਂ ਤੇ ਉਸ ਦੀ ਮਾਦਾ ਕਾਂ ਰਹਿੰਦੇ ਸਨ। ਉਹਨਾਂ ਦਾ ਆਲ੍ਹਣਾ ਦਰਖਤ ਦੀ ਸਭ ਤੋਂ ਉੱਚੀ ਟਾਹਣੀ ਤੇ ਬਣਿਆ ਹੋਇਆ ਸੀ। ਹਰ ਸਵੇਰ ਉਹ ਦੋਵੇਂ ਉੱਡ ਕੇ ਪਿੰਡ ਦੇ ਆਲੇ-ਦੁਆਲੇ ਖੁਰਾਕ ਲੱਭਦੇ ਸਨ। ਦਾਣੇ, ਰੋਟੀ ਦੇ ਟੁਕੜੇ, ਕਦੇ ਕਿਸੇ ਦੇ ਘਰੋਂ ਕੁਛ ਚੁੱਕ ਕੇ ਲੈ ਜਾਂਦੇ ਤੇ ਕਦੇ ਸ਼ਾਮ ਨੂੰ ਆਪਣੇ ਆਲ੍ਹਣੇ ਵੱਲ ਨੂੰ ਮੁੜ ਆਉਂਦੇ। ਉਹਨਾਂ ਦਾ ਜੀਵਨ ਬਹੁਤ ਸ਼ਾਂਤ ਤੇ ਸੁਖੀ ਸੀ। ਪਰ ਜਿਵੇਂ ਹੀ ਬਸੰਤ ਦਾ ਮੌਸਮ ਆਇਆ, ਮਾਦਾ ਕਾਂ ਨੇ ਅੰਡੇ ਦਿੱਤੇ। ਉਹਨਾਂ ਦੋਵਾਂ ਨੇ ਮਿਲ ਕੇ ਆਪਣੇ ਆਲ੍ਹਣੇ ਨੂੰ ਹੋਰ ਮਜ਼ਬੂਤ ਬਣਾਇਆ ਅਤੇ ਹਰ ਪਲ ਉਹਨਾਂ ਅੰਡਿਆਂ ਦੀ ਰੱਖਿਆ ਕਰਦੇ ਰਹੇ। ਪਰ ਉਸੇ ਦਰਖਤ ਦੇ ਤਲੇ ਤੇ ਇੱਕ ਕਾਲਾ ਸੱਪ ਵੀ ਰਹਿੰਦਾ ਸੀ, ਜੋ ਲੰਮਾ, ਚਮਕਦਾਰ ਅਤੇ ਚਲਾਕ ਸੀ। ਉਹ ਸੱਪ ਕਈ ਸਾਲਾਂ ਤੋਂ ਉਸੇ ਥਾਂ ਆਪਣੀ ਖੁੱਡ ਵਿੱਚ ਰਹਿੰਦਾ ਸੀ। ਸੱਪ ਦਾ ਸੁਭਾਅ ਬੜਾ ਹੀ ਖਤਰਨਾਕ ਸੀ। ਜਦ ਵੀ ਕੋਈ ਪੰਛੀ ਨੇੜੇ ਆਉਂਦਾ, ਉਹ ਡਰ ਜਾਂਦਾ, ਕਿਉਂਕਿ ਉਹ ਜਾਣਦਾ ਸੀ ਕਿ ਸੱਪ ਦੇ ਨੇੜੇ ਰਹਿਣਾ ਮੌਤ ਦੇ ਬਰਾਬਰ ਹੈ। ਕਾਂ ਨੂੰ ਵੀ ਪਤਾ ਸੀ ਕਿ ਹੇਠਾਂ ਸੱਪ ਵੱਸਦਾ, ਪਰ ਉਸਨੇ ਕਦੇ ਸੋਚਿਆ ਨਹੀਂ ਸੀ ਕਿ ਇਹ ਸੱਪ ਉਸਦੇ ਘਰ ਤੱਕ ਪਹੁੰਚ ਸਕਦਾ ਹੈ। ਇੱਕ ਦਿਨ ਕਾਂ ਖੁਰਾਕ ਲੱਭਣ ਗਿਆ ਹੋਇਆ ਸੀ ਤੇ ਮਾਦਾ ਕਾਂ ਆਲ੍ਹਣੇ ਵਿੱਚ। ਕਾਂ ਨੂੰ ਵੀ ਪਤਾ ਸੀ ਕਿ ਹੇਠਾਂ ਸੱਪ ਵੱਸਦਾ ਏ, ਪਰ ਉਸਨੇ ਕਦੇ ਸੋਚਿਆ ਨਹੀਂ ਸੀ ਕਿ ਇਹ ਸੱਪ ਉਸਦੇ ਘਰ ਤੱਕ ਪਹੁੰਚ ਸਕਦਾ ਏ। ਇੱਕ ਦਿਨ ਕਾਂ ਖੁਰਾਕ ਲੱਭਣ ਗਿਆ ਹੋਇਆ ਸੀ ਤੇ ਮਾਦਾ ਕਾਂ ਆਲ੍ਹਣੇ ਵਿੱਚ ਆਂਡਿਆਂ ਉੱਤੇ ਬੈਠੀ ਸੀ। ਸੂਰਜ ਹੌਲੀ-ਹੌਲੀ ਚੜ੍ਹ ਰਿਹਾ ਸੀ। ਉਸੇ ਵੇਲੇ ਬਿੱਲ ਵਿੱਚੋਂ ਸੱਪ ਨੇ ਆਪਣਾ ਸਿਰ ਕੱਢਿਆ। ਉਸ ਦੀਆਂ ਕਾਲੀਆਂ ਅੱਖਾਂ ਵਿੱਚ ਇੱਕ ਚਮਕ ਸੀ, ਭੁੱਖ ਦੀ ਚਮਕ। ਉਸਨੇ ਹੌਲੀ-ਹੌਲੀ ਦਰਖਤ ਉੱਤੇ ਚੜ੍ਹਨਾ ਸ਼ੁਰੂ ਕੀਤਾ। ਮਾਦਾ ਕਾਂ ਨੇ ਪਹਿਲਾਂ ਤਾਂ ਧਿਆਨ ਨਹੀਂ ਦਿੱਤਾ, ਪਰ ਜਿਵੇਂ ਹੀ ਪੱਤਿਆਂ ਵਿੱਚੋਂ ਸੱਪ ਦੀ ਛਾਂ ਦਿਖੀ, ਉਹ ਡਰ ਗਈ ਤੇ ਉੱਚੀ ਆਵਾਜ਼ ਵਿੱਚ ਕਾਂ ਕਾਂ ਕਰਨ ਲੱਗੀ। ਉਹ ਆਪਣੇ ਖੰਭਾਂ ਨਾਲ ਹਵਾ ਵਿੱਚ ਉੱਡਣ ਲੱਗੀ, ਸੱਪ ਨੂੰ ਭਜਾਉਣ ਦੀ ਕੋਸ਼ਿਸ਼ ਕਰਦੀ ਰਹੀ। ਪਰ ਸੱਪ ਵੀ ਬਹੁਤ ਚਲਾਕ ਤੇ ਤੇਜ਼ ਸੀ। ਉਸਨੇ ਕੁਝ ਪਲ ਵਿੱਚ ਆਲ੍ਹਣੇ ਤੱਕ ਪਹੁੰਚ ਕੇ ਅੰਡੇ ਨਿਗਲ ਲਏ। ਮਾਦਾ ਕਾਂ ਬਿਲਕੁਲ ਲਾਚਾਰ ਹੋ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਜਦ ਕਾਂ ਵਾਪਸ ਆਇਆ, ਉਸਨੇ ਆਲ੍ਹਣੇ ਨੂੰ ਖਾਲੀ ਦੇਖ ਕੇ ਬਹੁਤ ਚੀਕਾਂ ਮਾਰੀਆਂ। ਦੋਵਾਂ ਦੀ ਦੁੱਖ ਭਰੀ ਕਾਂ ਕਾਂ ਸਾਰੇ ਜੰਗਲ ਵਿੱਚ ਗੂੰਜ ਗਈ। ਉਹ ਰਾਤ ਦੋਵੇਂ ਚੁੱਪ ਰਹੇ। ਕਾਂ ਨੇ ਕਿਹਾ, "ਇਹ ਸੱਪ ਸਭ ਕੁਝ ਖਾ ਗਿਆ ਸਾਡਾ। ਅਗਲੀ ਵਾਰ ਜੇ ਅਸੀਂ ਅੰਡੇ ਦਿੱਤੇ ਤਾਂ ਫਿਰ ਇਹੀ ਹੋਵੇਗਾ।" ਮਾਦਾ ਕਾਂ ਨੇ ਹੌਲੀ ਆਵਾਜ਼ ਵਿੱਚ ਕਿਹਾ, "ਪਰ ਅਸੀਂ ਹਾਰ ਨਹੀਂ ਮੰਨਣੀ। ਇਹ ਸਾਡਾ ਘਰ ਹੈ। ਸਾਨੂੰ ਇਸ ਸੱਪ ਤੋਂ ਬਚਣ ਦਾ ਕੋਈ ਰਸਤਾ ਲੱਭਣਾ ਪਵੇਗਾ।" ਅਗਲੇ ਦਿਨ ਦੋਵਾਂ ਨੇ ਨਵਾਂ ਆਲ੍ਹਣਾ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਦਰਖਤ ਉਹੀ ਸੀ, ਸੱਪ ਵੀ ਉੱਥੇ ਹੀ ਸੀ ਤੇ ਖਤਰਾ ਵੀ ਉੱਥੇ ਹੀ ਸੀ। ਕਾਂ ਨੂੰ ਹੁਣ ਬੁੱਧੀ ਲਗਾਉਣੀ ਪਈ। ਉਹ ਸੋਚਣ ਲੱਗਾ ਕਿ ਕਿਸ ਤਰ੍ਹਾਂ ਸੱਪ ਤੋਂ ਹਮੇਸ਼ਾ ਲਈ ਛੁਟਕਾਰਾ ਪਾਇਆ ਜਾਵੇ।
ਉਹ ਜੰਗਲ ਦੇ ਹੋਰ ਪੰਛੀਆਂ ਕੋਲ ਗਿਆ, ਜਿਵੇਂ ਤੋਤੇ, ਚਿੜੀਆਂ, ਬੁਲਬੁਲਾਂ ਤੇ ਇੱਕ ਬੁੱਢੇ ਉੱਲੂ ਕੋਲ ਵੀ। ਉੱਲੂ ਜੰਗਲ ਦਾ ਸਭ ਤੋਂ ਸਿਆਣਾ ਪੰਛੀ ਮੰਨਿਆ ਜਾਂਦਾ ਸੀ। ਕਾਂ ਨੇ ਉਸ ਨੂੰ ਸਾਰੀ ਕਹਾਣੀ ਸੁਣਾਈ। ਉੱਲੂ ਨੇ ਅੱਖਾਂ ਬੰਦ ਕਰਕੇ ਕੁਝ ਸੋਚਿਆ ਤੇ ਕਿਹਾ, "ਕਾਂ ਭਰਾ, ਸੱਪ ਨਾਲ ਲੜਾਈ ਕਰਨਾ ਆਸਾਨ ਨਹੀਂ, ਪਰ ਬੁੱਧੀ ਨਾਲ ਜਿੱਤਿਆ ਜਾ ਸਕਦਾ। ਤੂੰ ਇੰਜ ਕਰ, ਤੂੰ ਆਪਣੇ ਦੁਸ਼ਮਣ ਨੂੰ ਉਸ ਦੀ ਚਾਲ ਨਾਲ ਹੀ ਫਸਾ ਸਕਦਾ।" ਕਾਂ ਨੇ ਪੁੱਛਿਆ, "ਕਿਵੇਂ?" ਉੱਲੂ ਨੇ ਕਿਹਾ, "ਸੱਪ ਤੇਰੇ ਘਰ ਤੱਕ ਤਾਂ ਆ ਸਕਦਾ, ਪਰ ਜੇ ਉਸ ਦਾ ਧਿਆਨ ਕਿਸੇ ਹੋਰ ਵੱਲ ਮੋੜ ਦਿੱਤਾ ਜਾਵੇ ਤਾਂ ਉਹ ਤੈਨੂੰ ਛੱਡ ਸਕਦਾ, ਜਾਂ ਤੂੰ ਮਨੁੱਖਾਂ ਦੀ ਮਦਦ ਲੈ ਸਕਦਾ।" ਕਾਂ ਸੋਚਾਂ ਵਿੱਚ ਪੈ ਗਿਆ। ਉਸ ਨੇ ਨਿਰਣਾ ਕੀਤਾ ਕਿ ਅਗਲੀ ਵਾਰ ਜਦ ਉਹ ਸੱਪ ਨੂੰ ਆਉਂਦੇ ਦੇਖੇਗਾ, ਉਹ ਚੁੱਪ ਨਹੀਂ ਬੈਠੇਗਾ, ਉਹ ਉਸ ਨੂੰ ਸਜ਼ਾ ਦੇ ਕੇ ਰਹੇਗਾ। ਉਹ ਰਾਤ ਉਸ ਦੇ ਮਨ ਵਿੱਚ ਇੱਕ ਸਿਰਫ ਵਿਚਾਰ ਹੀ ਸੀ ਕਿ ਸੱਪ ਹੁਣ ਬਚ ਕੇ ਨਹੀਂ ਜਾਵੇਗਾ। ਉਹ ਮਨ ਹੀ ਮਨ ਵਿੱਚ ਸਾਰੀ ਰਾਤ ਸੋਚਦਾ ਰਿਹਾ। ਉਸ ਰਾਤ ਕਾਂ ਸਾਰੀ ਰਾਤ ਸੌਂ ਨਹੀਂ ਸਕਿਆ। ਸੱਪ ਦੇ ਕਾਰਨ ਉਸ ਦੇ ਦਿਲ ਵਿੱਚ ਗੁੱਸਾ ਵੀ ਸੀ ਤੇ ਦੁੱਖ ਵੀ ਸੀ। ਉਸ ਨੂੰ ਆਪਣੇ ਬੱਚਿਆਂ ਵਾਂਗ ਉਹ ਅੰਡੇ ਪਿਆਰੇ ਸਨ, ਜੋ ਸੱਪ ਨੇ ਖਾ ਲਏ ਸਨ। ਸਵੇਰੇ ਜਦ ਸੂਰਜ ਦੀਆਂ ਕਿਰਨਾਂ ਬੋਹੜ ਦੇ ਪੱਤਿਆਂ ਵਿੱਚੋਂ ਚਮਕੀਆਂ, ਕਾਂ ਨੇ ਨਵੀਂ ਸੋਚ ਨਾਲ ਅੱਖ ਖੋਲ੍ਹੀ। ਉਸ ਨੇ ਆਪਣੀ ਮਾਦਾ ਕਾਂ ਨੂੰ ਕਿਹਾ, "ਹੁਣ ਸੱਪ ਨੂੰ ਸਜ਼ਾ ਦੇਣ ਦਾ ਸਮਾਂ ਆ ਗਿਆ, ਪਰ ਜੰਗ ਨਾਲ ਨਹੀਂ, ਅਕਲ ਨਾਲ।" ਮਾਦਾ ਕਾਂ ਨੇ ਪੁੱਛਿਆ, "ਪਰ ਕਿਵੇਂ?" ਕਾਂ ਨੇ ਕਿਹਾ, "ਉੱਲੂ ਨੇ ਕਿਹਾ ਸੀ ਨਾ, ਸੱਪ ਨੂੰ ਉਸ ਦੀ ਚਾਲ ਨਾਲ ਹਰਾਇਆ ਜਾ ਸਕਦਾ। ਉਹ ਲੁਕ ਕੇ ਵਾਰ ਕਰਦਾ ਸੀ। ਅਸੀਂ ਵੀ ਲੁਕ ਕੇ ਉਸ ਦੀ ਮੌਤ ਦੀ ਤਿਆਰੀ ਕਰਾਂਗੇ।" ਉਸ ਨੇ ਸੋਚਿਆ ਕਿ ਮਨੁੱਖਾਂ ਦੀ ਮਦਦ ਲੈਣੀ ਚਾਹੀਦੀ ਆ। ਪਿੰਡ ਦੇ ਕੋਲ ਹੀ ਇੱਕ ਰਾਜੇ ਦਾ ਮਹਿਲ ਸੀ। ਉਹ ਮਹਿਲ ਵਿੱਚ ਸਵੇਰੇ ਸ਼ਾਹੀ ਔਰਤਾਂ ਦਰਿਆ ਦੇ ਕੰਢੇ ਨਹਾਉਣ ਜਾਂਦੀਆਂ ਸਨ। ਕਾਂ ਨੇ ਫੈਸਲਾ ਕੀਤਾ ਕਿ ਉੱਥੇ ਕੁਝ ਕਰਨਾ ਚਾਹੀਦਾ। ਉਹ ਦਿਨ ਕਾਂ ਦਰਿਆ ਦੇ ਨੇੜੇ ਚਲਾ ਗਿਆ। ਉੱਥੇ ਉਸ ਨੇ ਦੇਖਿਆ ਕਿ ਰਾਣੀ ਆਪਣੇ ਸੋਨੇ ਦੇ ਗਹਿਣੇ ਪੱਥਰ ਉੱਤੇ ਰੱਖ ਕੇ ਪਾਣੀ ਵਿੱਚ ਨਹਾ ਰਹੀ ਸੀ। ਕਾਂ ਚੁੱਪਚਾਪ ਉੱਡ ਗਿਆ ਤੇ ਸੋਨੇ ਦੀ ਮਾਲਾ ਆਪਣੇ ਚੁੰਝ ਵਿੱਚ ਫੜ ਕੇ ਲੈ ਗਿਆ। ਰਾਣੀ ਨੇ ਚੀਕਾਂ ਮਾਰੀਆਂ, "ਮੇਰੀ ਮਾਲਾ, ਮੇਰੀ ਮਾਲਾ ਕਾਂ ਲੈ ਗਿਆ!" ਸਾਰੇ ਸਿਪਾਹੀ ਉਸ ਦੇ ਪਿੱਛੇ ਭੱਜੇ। ਕਾਂ ਮਾਲਾ ਲੈ ਕੇ ਸਿੱਧਾ ਆਪਣੇ ਦਰੱਖਤ ਵੱਲ ਆ ਗਿਆ, ਪਰ ਉਸਨੇ ਮਾਲਾ ਆਪਣੇ ਆਲ੍ਹਣੇ ਵਿੱਚ ਨਹੀਂ ਰੱਖੀ। ਸਗੋਂ ਦੀ ਉਸਨੇ ਚਲਾਕੀ ਨਾਲ ਉਹ ਮਾਲਾ ਸੱਪ ਦੀ ਖੁੱਡ ਦੇ ਨੇੜੇ ਸੁੱਟ ਦਿੱਤੀ ਤੇ ਦੂਹਰੇ ਟਾਹਣੀ ਤੇ ਬੈਠ ਗਿਆ। ਕੁਝ ਪਲਾਂ ਵਿੱਚ ਹੀ ਸਿਪਾਹੀ ਉੱਥੇ ਆ ਗਏ। ਉਹਨਾਂ ਨੇ ਸੋਨੇ ਦੀ ਮਾਲਾ ਦੇਖੀ ਤੇ ਖੁੱਡ ਨੂੰ ਖੋਦਣਾ ਸ਼ੁਰੂ ਕਰ ਦਿੱਤਾ। ਜਿਵੇਂ ਹੀ ਖੁੱਡ ਨੂੰ ਖੋਦਿਆ ਗਿਆ, ਸੱਪ ਗੁੱਸੇ ਵਿੱਚੋਂ ਬਾਹਰ ਆ ਗਿਆ। ਸਿਪਾਹੀਆਂ ਨੇ ਚੀਕਾਂ ਮਾਰੀਆਂ, "ਸੱਪ, ਸੱਪ!" ਤੇ ਡਰਦੇ ਹੋਏ ਉਸ ਨੂੰ ਮਾਰਨ ਲੱਗੇ। ਸੱਪ ਤੋਂ ਡਰ ਦੇ ਕਾਰਨ ਉਹਨਾਂ ਨੇ ਸੱਪ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਅਖੀਰ ਨਤੀਜਾ ਇਹ ਹੋਇਆ ਕਿ ਸੱਪ ਮਰ ਗਿਆ। ਕਾਂ ਨੇ ਇਹ ਸਭ ਉੱਪਰੋਂ ਵੇਖਿਆ ਤੇ ਉਸ ਦੇ ਦਿਲ ਵਿੱਚ ਖੁਸ਼ੀ ਦੀ ਲਹਿਰ ਦੌੜ ਪਈ। ਉਹ ਉੱਚੀ-ਉੱਚੀ ਆਵਾਜ਼ ਵਿੱਚ ਕਾਂ-ਕਾਂ ਕਰਨ ਲੱਗਾ। ਇਹ ਉਸ ਦੀ ਜਿੱਤ ਦੀ ਆਵਾਜ਼ ਸੀ। ਮਾਦਾ ਕਾਂ ਉੱਡ ਕੇ ਉਸ ਦੇ ਕੋਲ ਆਈ ਤੇ ਕਹਿੰਦੀ, "ਅੱਜ ਤੂੰ ਸੱਚਮੁੱਚ ਸਿਆਣੇ ਉੱਲੂ ਦਾ ਵਿਦਿਆਰਥੀ ਬਣ ਗਿਆ। ਹੁਣ ਸਾਡਾ ਘਰ ਸੁਰੱਖਿਅਤ ਹੈ। ਉਹ ਦਿਨ ਜੰਗਲ ਵਿੱਚ ਖੁਸ਼ੀ ਛਾ ਗਈ। ਪੰਛੀਆਂ ਨੇ ਕਿਹਾ, "ਕਾਂ ਨੇ ਸੱਪ ਨੂੰ ਅਕਲ ਨਾਲ ਹਰਾਇਆ, ਹੁਣ ਕਿਸੇ ਨੂੰ ਡਰ ਨਹੀਂ।" ਕਾਂ ਨੇ ਮਾਣ ਨਾਲ ਕਿਹਾ, "ਹਿੰਮਤ ਨਾਲ ਲੜਾਈ ਜਿੱਤ ਸਕਦੇ ਹਾਂ, ਪਰ ਬੁੱਧੀ ਨਾਲ ਸਦੀ ਵੀ ਜਿੱਤ ਮਿਲਦੀ ਹੈ।" ਉਸ ਦਿਨ ਤੋਂ ਬਾਅਦ ਬੋਹੜ ਦੇ ਦਰੱਖਤ 'ਤੇ ਕੋਈ ਸੱਪ ਨਹੀਂ ਆਇਆ। ਕਾਂ ਨੇ ਤੇ ਉਸ ਦੀ ਮਾਦਾ ਕਾਂ ਨੇ ਫਿਰ ਤੋਂ ਅੰਡੇ ਦਿੱਤੇ। ਫਿਰ ਉਹਨਾਂ ਦੇ ਸੋਹਣੇ-ਸੋਹਣੇ ਬੱਚੇ ਹੋਏ ਤੇ ਉਹ ਖੁਸ਼ੀ ਨਾਲ ਜੀਣ ਲੱਗੇ। ਜਦ ਉਹਨਾਂ ਦੇ ਬੱਚੇ ਵੱਡੇ ਹੋਏ, ਕਾਂ ਨੇ ਵੀ ਉਹਨਾਂ ਨੂੰ ਇਹੀ ਸਬਕ ਸਿਖਾਇਆ ਕਿ ਕਦੇ ਵੀ ਡਰ ਕੇ ਜਿਉਣਾ ਨਹੀਂ ਚਾਹੀਦਾ। ਜੇ ਦੁਸ਼ਮਣ ਵੱਡਾ ਹੋਵੇ ਤਾਂ ਅਕਲ ਨਾਲ ਉਸ ਨੂੰ ਮਾਤ ਦਿੱਤੀ ਜਾ ਸਕਦੀ ਹੈ। ਉਸ ਦਿਨ ਤੋਂ ਕਾਂ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਨਾਲ ਰਹਿਣ ਲੱਗਾ। ਸੱਪ ਦੇ ਮਰ ਜਾਣ ਤੋਂ ਬਾਅਦ ਜੰਗਲ ਵਿੱਚ ਇੱਕ ਅਜੀਬ ਸ਼ਾਂਤੀ ਛਾ ਗਈ। ਉਹ ਬੋਹੜ ਦੇ ਦਰੱਖਤ, ਜਿਸ ਦੇ ਆਲੇ-ਦੁਆਲੇ ਪਹਿਲਾਂ ਹਰ ਪੰਛੀ ਡਰਦਾ ਸੀ, ਹੁਣ ਖੁਸ਼ੀ ਦੀਆਂ ਕਾਂ-ਕਾਂ ਗੂੰਜ ਰਹੀਆਂ ਸਨ। ਚਿੜੀਆਂ, ਤੋਤੇ, ਬੁਲਬੁਲਾਂ ਤੇ ਕਬੂਤਰ ਸਭ ਕਾਂ ਦੇ ਕੋਲ ਆਏ ਤੇ ਉਸ ਦੀ ਸਿਆਣਪ ਦੀ ਸ਼ਲਾਘਾ ਕੀਤੀ। ਉਹ ਕਹਿੰਦੇ, "ਕਾਂ ਨੇ ਸਾਨੂੰ ਦੱਸਿਆ ਕਿ ਬਲ ਨਾਲ ਨਹੀਂ, ਬੁੱਧੀ ਨਾਲ ਵੀ ਜਿੱਤਿਆ ਜਾ ਸਕਦਾ। ਸੱਪ ਵਰਗੇ ਖਤਰਨਾਕ ਜੀਵਾਂ ਨੂੰ ਚਤੁਰਾਈ ਦੇ ਨਾਲ ਹਰਾਇਆ ਜਾ ਸਕਦਾ।" ਕਾਂ ਹੁਣ ਜੰਗਲ ਵਿੱਚ ਸਭ ਤੋਂ ਮਾਣਯੋਗ ਪੰਛੀ ਬਣ ਗਿਆ ਸੀ। ਉੱਲੂ, ਜੋ ਪਹਿਲਾਂ ਹੀ ਸਿਆਣਪ ਦਾ ਪ੍ਰਤੀਕ ਮੰਨਿਆ ਜਾਂਦਾ, ਉਹ ਵੀ ਕਾਂ ਦੀ ਸ਼ਲਾਘਾ ਕਰਦਾ ਸੀ। ਉਹ ਕਹਿੰਦਾ, "ਕਾਂ ਨੇ ਮੇਰੀ ਸਿੱਖਿਆ ਦਾ ਸਹੀ ਪ੍ਰਯੋਗ ਕੀਤਾ। ਹੁਣ ਜੰਗਲ ਦੇ ਨਵੇਂ ਪੰਛੀ ਇਸ ਤੋਂ ਸਿੱਖਣਗੇ ਕਿ ਹਿੰਮਤ ਤੇ ਅਕਲ ਦੋਵੇਂ ਇਕੱਠੇ ਕਿੰਨੇ ਜ਼ਰੂਰੀ ਨੇ।" ਕਾਂ ਤੇ ਉਸ ਦੀ ਮਾਦਾ ਨੇ ਨਵਾਂ ਆਲ੍ਹਣਾ ਬਣਾਇਆ। ਹੁਣ ਉਹ ਹੋਰ ਮਜ਼ਬੂਤ ਸੀ ਤੇ ਉੱਚੀ ਟਾਹਣੀ 'ਤੇ ਸੀ। ਉਹਨਾਂ ਨੇ ਸੁੱਕੇ ਟੁਕੜੇ, ਤਿਣਕਿਆਂ ਤੇ ਮੋਮ ਜਿਹਾ ਕੱਚਾ ਪਦਾਰਥ ਇਕੱਠਾ ਕਰਕੇ ਆਲ੍ਹਣਾ ਇਸ ਤਰ੍ਹਾਂ ਬਣਾਇਆ ਕਿ ਮੀਂਹ ਤੇ ਹਵਾ ਦਾ ਵੀ ਕੋਈ ਅਸਰ ਨਾ ਹੋਵੇ। ਇੱਕ ਵਾਰ ਫਿਰ ਮਾਦਾ ਕਾਂ ਨੇ ਅੰਡੇ ਦਿੱਤੇ। ਇਸ ਵਾਰ ਉਹਨਾਂ ਦੇ ਦਿਲ ਵਿੱਚ ਡਰ ਨਹੀਂ ਸੀ, ਸਿਰਫ਼ ਉਮੀਦ ਸੀ। ਜਦ ਪਹਿਲਾ ਬੱਚਾ ਆਲ੍ਹਣੇ ਵਿੱਚੋਂ ਨਿਕਲਿਆ, ਦੋਵਾਂ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਕਾਂ ਨੇ ਕਿਹਾ, "ਇਹ ਸਾਡੀ ਜਿੱਤ ਦੀ ਨਿਸ਼ਾਨੀ ਹੈ। ਇਹ ਬੱਚੇ ਸਾਨੂੰ ਯਾਦ ਕਰਾਉਣਗੇ ਕਿ ਹਾਰ ਕੇ ਵੀ ਜਿੱਤਣ ਵਾਲੇ ਦੀ ਕਦੇ ਹਾਰ ਨਹੀਂ ਕਰਦੇ।" ਬੱਚੇ ਹੌਲੀ-ਹੌਲੀ ਵੱਡੇ ਹੋਣ ਲੱਗੇ। ਬੱਚੇ ਹੌਲੀ-ਹੌਲੀ ਵੱਡੇ ਹੋਣ ਲੱਗੇ। ਉਹ ਵੀ ਉੱਡਣ ਦਾ ਅਭਿਆਸ ਕਰਦੇ ਸੀ। ਕਾਂ-ਕਾਂ ਕਰਦੇ। ਕਈ ਵਾਰੀ ਉਹ ਗਿਰ ਜਾਂਦੇ, ਪਰ ਫਿਰ ਉੱਡਦੇ। ਮਾਪੇ ਉਹਨਾਂ ਨੂੰ ਸਿਖਾਉਂਦੇ ਕਿ ਕਿਸੇ ਨਾਲ ਬੁਰਾ ਨਾ ਕਰਨਾ, ਪਰ ਜੇ ਤੈਨੂੰ ਕੋਈ ਨੁਕਸਾਨ ਪਹੁੰਚਾਵੇ ਤਾਂ ਚਤੁਰਾਈ ਨਾਲ ਆਪਣਾ ਬਚਾਅ ਕਰਨਾ। ਸੱਪ ਦੀ ਮੌਤ ਤੋਂ ਬਾਅਦ ਜੰਗਲ ਦੇ ਹੋਰ ਜੀਵ ਵੀ ਆਜ਼ਾਦੀ ਨਾਲ ਰਹਿਣ ਲੱਗੇ। ਪਹਿਲਾਂ ਜਿੱਥੇ ਸੱਪ ਦਾ ਡਰ ਸੀ, ਹੁਣ ਉੱਥੇ ਖੁੱਲ੍ਹੀ ਹਵਾ ਤੇ ਚਹਿਕਦੀਆਂ ਆਵਾਜ਼ਾਂ ਸਨ। ਚਿੜੀਆਂ ਉੱਥੇ ਆਪਣਾ ਘਰ ਬਣਾਉਣ ਲੱਗੀਆਂ, ਖਰਗੋਸ਼ ਦਰੱਖਤ ਦੇ ਨੇੜੇ ਦੌੜਦੇ ਰਹਿੰਦੇ ਤੇ ਹਵਾ ਵਿੱਚ ਖੁਸ਼ੀ ਦੀ ਖੁਸ਼ਬੂ ਸੀ। ਇੱਕ ਦਿਨ ਬੁੱਢਾ ਉੱਲੂ ਫਿਰ ਕਾਂ ਨੂੰ ਮਿਲਣ ਆਇਆ। ਉਸਨੇ ਕਿਹਾ, "ਕਾਂ ਭਰਾ, ਤੂੰ ਸਿਰਫ਼ ਆਪਣਾ ਘਰ ਨਹੀਂ ਬਚਾਇਆ, ਤੂੰ ਪੂਰੇ ਜੰਗਲ ਨੂੰ ਸੁਰੱਖਿਅਤ ਕੀਤਾ।" ਕਾਂ ਨੇ ਨਿਮਰਤਾ ਨਾਲ ਕਿਹਾ, "ਮੈਂ ਕੁਝ ਖਾਸ ਨਹੀਂ ਕੀਤਾ ਉੱਲੂ, ਇਹ ਤਾਂ ਸਾਡਾ ਫਰਜ਼ ਸੀ। ਪਰ ਮੈਂ ਸਿੱਖ ਲਿਆ ਕਿ ਬੁੱਧੀ ਦੀ ਕੀਮਤ ਤਦ ਹੀ ਪਤਾ ਲੱਗਦੀ ਹੈ ਜਦੋਂ ਮਨੁੱਖ ਜਾਂ ਪੰਛੀ ਮੁਸੀਬਤ ਵਿੱਚ ਹੋਵੇ।" ਉੱਲੂ ਨੇ ਹੱਸ ਕੇ ਕਿਹਾ, "ਬਿਲਕੁਲ ਠੀਕ ਕਿਹਾ। ਇਸ ਜੰਗਲ ਵਿੱਚ ਹੁਣ ਤੇਰੀ ਕਹਾਣੀ ਪੰਛੀਆਂ ਨੂੰ ਪ੍ਰੇਰਨਾ ਦੇਵੇਗੀ।" ਕਾਂ ਦੇ ਬੱਚੇ ਵੱਡੇ ਹੋ ਕੇ ਜੰਗਲ ਦੇ ਵੱਖ-ਵੱਖ ਹਿੱਸਿਆਂ ਵਿੱਚ ਉੱਡ ਗਏ। ਉਹ ਹਰ ਜਗ੍ਹਾ ਆਪਣੇ ਮਾਪਿਆਂ ਦੀ ਕਹਾਣੀ ਦੱਸਦੇ ਕਿ ਕਿਵੇਂ ਸੱਪ ਨੇ ਉਹਨਾਂ ਦੇ ਅੰਡੇ ਖਾਧੇ ਤੇ ਫਿਰ ਕਿਵੇਂ ਬੁੱਧੀ ਨਾਲ ਕਾਂ ਨੇ ਉਸ ਦੀ ਮੌਤ ਦਾ ਬੰਦੋਬਸਤ ਕੀਤਾ।
ਜੰਗਲ ਦੇ ਹਰ ਜੀਵ ਨੇ ਇਹ ਸਬਕ ਯਾਦ ਕਰ ਲਿਆ। ਜਿਸ ਦੇ ਦਿਲ ਵਿੱਚ ਹਿੰਮਤ ਹੋਵੇ ਤੇ ਦਿਮਾਗ ਵਿੱਚ ਸਿਆਣਪ, ਕੋਈ ਸੱਪ ਉਸ ਨੂੰ ਡਰਾ ਨਹੀਂ ਸਕਦਾ। ਕਾਂ ਦਾ ਨਾਮ ਹੁਣ ਸਿਰਫ ਇੱਕ ਪੰਛੀ ਦਾ ਨਹੀਂ ਸੀ, ਉਹ ਬੁੱਧੀ, ਹਿੰਮਤ ਤੇ ਸਹੀ ਸੋਚ ਦਾ ਪ੍ਰਤੀਕ ਬਣ ਗਿਆ। ਬੋਹੜ ਦਾ ਦਰਖਤ ਹੁਣ ਵੀ ਖੜ੍ਹਾ ਸੀ, ਉੱਤੇ ਪੱਤਿਆਂ ਵਿੱਚ ਹਵਾ ਖੇਡਦੀ ਸੀ ਤੇ ਉੱਪਰ ਆਲ੍ਹਣੇ ਵਿੱਚ ਕਾਂ ਦੇ ਬੱਚਿਆਂ ਦੀ ਆਵਾਜ਼ਾਂ ਆਉਂਦੀਆਂ ਸਨ। ਕਾਂ ਤੇ ਉਸ ਦੀ ਮਾਦਾ ਹੁਣ ਬੁੱਢੇ ਹੋ ਚੁੱਕੇ ਸਨ, ਪਰ ਹਰ ਸਵੇਰ ਉਹ ਖੁਸ਼ੀ ਨਾਲ ਸੂਰਜ ਨੂੰ ਵੇਖ ਕੇ ਕਾਂ ਕਾਂ ਕਰਦੇ ਸੀ। ਉਹ ਜਾਣਦੇ ਸਨ ਕਿ ਸੱਚੀ ਜਿੱਤ ਤਲਵਾਰ ਨਾਲ ਨਹੀਂ, ਸਿਆਣਪ ਨਾਲ ਹੁੰਦੀ ਹੈ। ਜਿਸ ਨੇ ਅਕਲ ਨਾਲ ਲੜਾਈ ਜਿੱਤੀ, ਉਸ ਦੀ ਸਦਾ ਜਿੱਤ ਹੁੰਦੀ ਹੈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਆਪਣੇ ਆਪ ਨੂੰ ਕਮ ਨਹੀਂ ਸਮਝਣਾ ਚਾਹੀਦਾ, ਕਿਉਂਕਿ ਸਾਡੇ ਵਿੱਚ ਕਈ ਗੁਣ ਹੁੰਦੇ ਨੇ। ਜਦੋਂ ਅਸੀਂ ਆਪਣੀ ਬੁੱਧੀ ਅਤੇ ਹਿੰਮਤ ਦਾ ਪ੍ਰਯੋਗ ਕਰਦੇ ਹਾਂ ਤਾਂ ਅਸੀਂ ਹਰ ਮੁਸ਼ਕਲ ਦਾ ਹੱਲ ਕਰ ਸਕਦੇ ਹਾਂ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।